ਮਿੱਤਰੋ, ਕਈ ਵਾਰ ਨਾ ਦੂਜਿਆਂ ਨੂੰ ਬੋਲੀਆਂ ਆਪ ਨੂੰ ਵੀ ਪੁੱਠੀਆਂ ਪੈ ਜਾਂਦੀਆਂ ਐ। ਆ ਜਿੱਦਾਂ ਭਗਵੰਤ ਮਾਨ ਸਾਹਿਬ ਵੋਟਾਂ ਤੋਂ ਪਹਿਲਾਂ ਦੂਜਿਆਂ ਦੀ ਖਿੱਲੀ ਉਡਾਉਂਦੇ ਸੀ ਵੀ ਇਹਨਾਂ ਦਾ ਵੋਟਾਂ 'ਚ ਬੁਰਾ ਹਾਲ ਪੰਜਾਬ 'ਚ ਹੋਣਾ ਤੇ ਇਹ ਫਿਰ ਬਹਿ ਬਹਿ ਕੇ ਮੰਥਨ ਕਰਨਗੇ ਵੀ ਇਹ ਸਾਡੇ ਨਾਲ ਕੀ ਹੋ ਗਿਆ। ਤੇ ਹੁਣ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਖੁਦ ਮੰਥਨ ਕਰਨਾ ਪੈ ਰਿਹਾ ਹੈ। ਤੇ ਜਾਣਕਾਰੀ ਆ ਰਹੀ ਹੈ ਵੀ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਜਿਹੜਾ ਹਾਲ ਹੋਇਆ, 13 ਚੋਂ 3 ਰਹਿ ਗਏ, ਤਾਂ ਫਿਰ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਐਮਐਲਏ ਤੇ ਵੱਡੇ ਆਗੂਆਂ ਨੇ ਬਹਿ ਕੇ ਉਹਦੇ ਤੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਜੇ ਹੋਰ ਹੋਣਗੇ, ਪਰ ਜਿਹੜੀ ਪਹਿਲੀ ਕੋਸ਼ਿਸ਼ ਹੋਈ ਹੈ ਉਹਦੇ 'ਚ ਕਹਿੰਦੇ ਆ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਨਾ ਇਕੱਠੇ ਹੋਏ, ਉੱਥੇ ਫਿਰ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਇੰਨਾ ਥੱਲੇ ਚਲੇ ਕਿਵੇਂ ਗਏ। ਤਾਂ ਉਹਦੇ ਵਿੱਚ ਵੀ ਤੁਸੀਂ ਦੇਖੋ, ਇਮਾਨਦਾਰੀ ਨਾਲ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ ਗਿਆ। ਇਮਾਨਦਾਰੀ ਨਾਲ ਆਪਦੀ ਪਾਰਟੀ ਨੂੰ ਬਚਾਉਣ ਲਈ ਜਾਂ ਆਪਦੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਮੰਥਨ ਨਹੀਂ ਹੋਇਆ। ਸਾਰਿਆਂ ਨੇ ਆਪਦੀ ਚਮੜੀ ਬਚਾਉਣ ਦੇ ਲਈ ਲਿਪਾ ਪੋਚੀ ਕੀਤੀ। ਅਸਲੀ ਜਿਹੜੇ ਕਾਰਨ ਸੀ ਆਮ ਆਦਮੀ ਪਾਰਟੀ ਦੇ ਥੱਲੇ ਜਾਣ ਦੇ, ਲੋਕਾਂ ਤੋਂ ਦੂਰ ਹੋਣ ਦੇ ਜਾਂ ਲੋਕਾਂ ਵੱਲੋਂ ਪਿੱਛੇ ਹਟਣ ਦੇ, ਉਹ ਇਹਨਾਂ ਨੇ ਨਾ ਲੱਭੇ ਨੇ, ਨਾ ਫੜੇ ਨੇ ਤੇ ਨਾ ਹੀ ਉਹ ਠੀਕ ਹੋਣੇ ਨੇ। ਤੇ 2027 ਚ ਤੁਸੀਂ ਦੇਖਿਓ ਇਹਨਾਂ ਦਾ ਹਾਲ ਕੀ ਹੁੰਦਾ। ਕਾਰਨ ਕਿਹੜੇ ਲੱਭੇ? ਸਾਰਿਆਂ ਨੇ ਐਵੇਂ ਨਿੱਕੀਆਂ ਨਿੱਕੀਆਂ, ਐਵੇਂ ਛੋਟੀਆਂ ਮੋਟੀਆਂ ਜਿਹੀਆਂ ਗੱਲਾਂ ਤੇ ਐ ਊਂ ਜਿਹਾ ਕਰਕੇ ਤੇ ਸਾਰਤਾ। ਵੇਖੋ ਕਾਰਨ ਕਿਹੜੇ ਲੱਭੇ, ਤਿੰਨ। ਕਹਿੰਦੇ ਜੀ ਇੱਕ ਤਾਂ ਜਿਹੜਾ ਰਾਮ ਮੰਦਿਰ ਦਾ ਮੁੱਦਾ ਬੀਜੇਪੀ ਨੇ ਉਠਾਇਆ, ਉਹ ਪੰਜਾਬ 'ਚ ਅਸਰ ਕਰ ਗਿਆ ਤੇ ਆਪਣੀ ਵੋਟ ਟੁੱਟ ਗਈ। ਦੂਜਾ ਕਹਿੰਦੇ ਜੀ ਆਪਣੇ ਜਿਹੜੇ ਰਾਸ਼ਨ ਕਾਰਡ ਆਪਾਂ ਕੱਟੇ ਸੀਗੇ, ਉਹਨਾਂ ਕਰਕੇ ਆਪਣੀ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਤੀਜੀ ਗੱਲ, ਮਤਲਬ ਅਸਲੋਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਤੇ ਉਹ ਕਹਿੰਦੇ ਜੀ ਮੰਥਨ ਹੋ ਗਿਆ ਤੇ ਚਲੇ ਗਏ। ਅਸਲੀ ਕਾਰਨ ਜਿਹੜੇ ਨੇ, ਹੁਣ ਤੁਸੀਂ ਦੱਸੋ, ਇੱਕ ਆਮ ਬੰਦੇ ਨੂੰ ਵੀ ਪਤਾ ਵੀ ਅਸਲੀ ਕਾਰਨ ਇਹ ਨੇ, ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਬਦਲਾਅ ਦੇ, ਇਨਕਲਾਬ ਦੇ, ਔਰ ਉਹਨਾਂ ਚੋਂ ਪੂਰਾ ਨਹੀਂ ਹੋਇਆ ਕੋਈ ਵੀ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਕਿਹਾ ਸੀ ਨਸ਼ਾ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਗਨਮੈਨ ਨਹੀਂ ਰੱਖਿਆ ਕਰਾਂਗੇ, ਔਰ ਵਿਦੇਸ਼ਾਂ ਚੋਂ ਮੁੰਡੇ ਵਾਪਸ ਆਉਣਗੇ, ਗੋਰੇ ਵੀ ਇੱਥੇ ਆਉਣਗੇ ਤੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਊਗਾ, ਰੰਗਲਾ ਪੰਜਾਬ ਬਣ ਜਾਊਗਾ, ਔਰ ਮੰਤਰੀ ਵੀ ਸਿਲੰਡਰ ਆਪਦਾ ਲਾਈਨ 'ਚ ਲੱਗ ਕੇ ਲਿਆ ਕਰਨਗੇ, ਨਾ ਇੱਥੇ ਕੋਈ ਰੇਤ ਮਾਫੀਆ ਹੋਊਗਾ, ਨਾ ਭ੍ਰਿਸ਼ਟਾਚਾਰ ਹੋਊਗਾ। ਇਹ ਗੱਲਾਂ ਹੋਈਆਂ ਸੀ। ਤੇ ਅਸਲ ਕਾਰਨ ਇਹ ਆ ਬਈ ਅਸਲ ਕਾਰਨ ਇਹ ਆ ਵੀ ਇਹਨਾਂ ਚੋਂ ਕੁਝ ਵੀ ਨਹੀਂ ਹੋਇਆ। ਪੰਜਾਬ ਦੀ ਜਨਤਾ ਕਹਿੰਦੀ ਨਸ਼ਾ ਬਿਲਕੁਲ ਖਤਮ ਨਹੀਂ ਹੋਇਆ, ਭ੍ਰਿਸ਼ਟਾਚਾਰ ਬਿਲਕੁਲ ਖਤਮ ਨਹੀਂ ਹੋਇਆ। ਪੰਜਾਬ ਦੀ ਜਨਤਾ ਤਾਂ ਕੀ, ਆਮ ਆਦਮੀ ਪਾਰਟੀ ਦੇ ਐਮਐਲਏ, ਹੁਣ ਕੱਲ੍ਹ ਇਹਨਾਂ ਦਾ ਅੰਮ੍ਰਿਤਸਰ ਤੋਂ ਜਿਹੜਾ ਐਮਐਲਏ ਅਜੇ ਗੁਪਤਾ ਸਾਹਿਬ, ਉਹ ਬੋਲ ਰਿਹਾ ਸੀ, ਸ਼ਰੇਆਮ ਬੋਲ ਰਿਹਾ ਸੀ ਵੀ ਕੋਈ ਕਹਿੰਦਾ ਕੋਈ ਬਦਲਾਅ ਨਹੀਂ ਆਇਆ, ਨਾ ਨਸ਼ਾ ਖਤਮ ਹੋਇਆ, ਨਾ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਲੋਕਾਂ ਨੂੰ ਇਨਸਾਫ ਮਿਲਦਾ ਪਿਆ। ਕਹਿੰਦਾ ਮੈਂ ਕਹਿਣਾ ਕਿ ਸਾਡੀਆਂ ਜੜ੍ਹਾਂ 'ਚ ਇਹ ਗੱਲਾਂ ਬੈਠੀਆਂ ਨੇ, ਤੇ ਉਹ ਠੀਕ ਕਹਿ ਰਿਹਾ ਸੀ। ਬਾਕੀਆਂ ਨੂੰ ਅਜੇ ਵੀ ਇਹ ਗੱਲਾਂ ਚੁਭਣਗੀਆਂ। ਆਪਦੇ ਹੀ ਵਲੰਟੀਅਰ ਜਿਹੜੇ ਇਹਨਾਂ ਦੇ, ਜਿਨ੍ਹਾਂ ਨੇ ਇਹਨਾਂ ਪਿੱਛੇ ਜੁੱਤੀਆਂ ਘਸਾ ਲਈਆਂ ਆਮ ਆਦਮੀ ਪਾਰਟੀ ਦੀਆਂ, ਉਹਨਾਂ ਨੂੰ ਇਹਨਾਂ ਨੇ ਚੱਜ ਨਾਲ ਕਦੀ ਪੁੱਛਿਆ ਹੀ ਨਹੀਂ। ਇਹਨਾਂ ਨੇ ਟਿਕਟਾਂ ਦਿੱਤੀਆਂ ਬਾਹਰੋਂ ਬੰਦੇ ਲਿਆ ਲਿਆ ਕੇ, ਤੇ ਲੋਕਲ ਜਿਹੜੇ ਬੰਦੇ ਇੰਨੇ ਇੰਨੇ ਟਾਈਮ ਤੋਂ ਕੰਮ ਕਰ ਰਹੇ ਆਮ ਆਦਮੀ ਪਾਰਟੀ 'ਚ, ਉਹ ਵਿਚਾਰੇ ਉਵੇਂ ਦੇ ਉਵੇਂ ਰਹਿ ਗਏ। ਇੱਕ ਤਾਂ ਉਹ ਨਿਰਾਸ਼ ਹੋਏ, ਪੰਜਾਬ ਦੀ ਜਨਤਾ ਨਿਰਾਸ਼ ਹੋਈ। ਦੇਖੋ, ਵੀਆਈਪੀ ਕਲਚਰ ਖਤਮ ਕਰਨ ਤੇ ਜਾਂ ਜੇ ਨਸ਼ੇ ਖਤਮ ਕਰਨ ਦੀ ਨੀਤੀ ਤੇ ਨੀਤ ਹੁੰਦੀ, ਇਹਦੇ ਤੇ ਕਿਹੜਾ ਹਜ਼ਾਰਾਂ ਕਰੋੜ ਰੁਪਈਏ ਦਾ ਬਜਟ ਚਾਹੀਦਾ ਸੀ? ਵੀਆਈਪੀ ਕਲਚਰ, ਗਨਮੈਨ ਛੱਡਣੇ ਸੀ, ਆਹ ਗੱਡੀਆਂ ਦੇ ਕਾਫਲੇ ਛੱਡਣੇ ਸੀ, ਇਹ ਹੀ ਨਹੀਂ ਛੱਡ ਸਕੇ। ਔਰ ਨਸ਼ਾ ਤਾਂ ਪੁਲਿਸ ਨੂੰ ਲੈ ਕੇ ਖਤਮ ਕਰਨਾ ਸੀ, ਪੁਲਿਸ ਤਨਖਾਹ ਪਹਿਲਾਂ ਹੀ ਲੈਂਦੀ ਹੈ, ਉਹ ਹੀ ਖਤਮ ਨਹੀਂ ਹੋਇਆ। ਤੇ ਬਾਕੀ ਜਿਹੜੀਆਂ ਚੀਜ਼ਾਂ ਨੇ, ਹਜ਼ਾਰ ਹਜ਼ਾਰ ਔਰਤਾਂ ਨੂੰ ਦੇਣਾ, ਬੇਰੁਜ਼ਗਾਰੀ ਖਤਮ ਕਰਨੀ, ਉਹਦੇ ਲਈ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਗਈ। ਅਸਲ 'ਚ ਕੀ ਹੈ? ਅਸਲ 'ਚ ਇਹ ਆ ਵੀ ਇੱਕ ਹੁੰਦੀ ਸਰਕਾਰ ਤੇ ਇੱਕ ਹੁੰਦਾ ਰਾਜਨੀਤਿਕ ਪ੍ਰਬੰਧ, ਯਾਨੀ ਸਿਸਟਮ। ਵੋਟਾਂ ਦੇ ਨਾਲ ਇਕੱਲੇ ਚਿਹਰੇ ਬਦਲਦੇ ਨੇ, ਬੰਦੇ ਬਦਲਦੇ ਨੇ, ਰਾਜਨੀਤਿਕ ਸਿਸਟਮ ਨਹੀਂ ਬਦਲਦਾ, ਸਿਸਟਮ ਉਹੀ ਰਹਿੰਦਾ। ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਆਪ ਵੀ ਭੁਲੇਖਾ ਪਾ ਲਿਆ ਵੀ ਸ਼ਾਇਦ ਅਸੀਂ ਸਿਸਟਮ ਬਦਲ ਦੇਣਾ, ਤੇ ਲੋਕਾਂ ਨੂੰ ਵੀ ਉਹੀ ਭੁਲੇਖਾ ਪਾਤਾ, ਜਦੋਂ ਕਿ ਚਿਹਰੇ ਬਦਲੇ, ਬੰਦੇ ਬਦਲੇ, ਸਿਸਟਮ ਨਹੀਂ ਬਦਲਿਆ, ਸਿਸਟਮ ਉਹੀ ਰਿਹਾ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜਾ ਮੰਥਨ ਕਰਨਾ ਚਾਹੁੰਦੀ ਹੈ ਆਪਦੀ ਹਾਰ ਦਾ, ਮੈਨੂੰ ਲੱਗਦਾ ਉਹਨਾਂ ਨੂੰ ਅਸਲੀ ਕਾਰਨ ਲੱਭਣੇ ਚਾਹੀਦੇ ਨੇ। ਕਿਉਂਕਿ ਵੇਖੋ ਤੁਸੀਂ, ਆਮ ਆਦਮੀ ਪਾਰਟੀ ਆਮ ਆਦਮੀ ਬਣ ਕੇ ਆਈ, ਪ੍ਰਚਾਰ ਕੀਤਾ ਅਸੀਂ ਆਮ ਆਦਮੀ ਹਾਂ, ਤੇ ਲੋਕਾਂ ਦੇ ਵਿੱਚੋਂ ਪੁੱਛ ਕੇ ਵੇਖ ਲਓ, ਜੇ 100 ਬੰਦੇ ਨੂੰ ਪੁੱਛੋਗੇ, 98 ਬੰਦੇ ਕਹਿੰਦੇ ਨੇ ਵੀ ਹੁਣ ਇਹ ਆਮ ਨਹੀਂ ਰਹੇ, ਇਹ ਖਾਸ ਬਣ ਗਏ। ਇਹਨਾਂ ਦੇ ਜਿਹੜੇ ਐਮਐਲਏ ਲੋਕਾਂ ਨੇ ਜਿਤਾਏ, ਜਿਹੜੇ ਕੋਈ ਪੰਜ ਸੱਤ ਬਿਲਕੁਲ ਆਮ ਘਰਾਂ ਚੋਂ ਸੀ, ਬਾਕੀ ਤਾਂ ਕਰੋੜਪਤੀ ਸੀ, ਜਿਹੜੇ ਕੋਈ 5, 7, 10 ਆਮ ਘਰਾਂ ਚੋਂ ਸੀਗੇ, ਉਹ ਵੀ ਆਮ ਨਹੀਂ ਰਹਿ ਗਏ। ਉਹਨਾਂ ਦਾ ਵੀ ਟੌਰ ਟਪੱਕਾ ਬਿਲਕੁਲ ਉਦਾਂ ਦਾ ਜਿੱਦਾਂ ਦਾ ਅਕਾਲੀਆਂ ਕਾਂਗਰਸੀਆਂ ਦੇ ਐਮਐਲਏ ਦਾ ਹੁੰਦਾ ਸੀ। ਹਾਂ, ਚੱਲਦੀ ਜਿਹੜੀ ਇਹਨਾਂ ਦਾ ਐਮਐਲਏ ਕਹਿ ਰਿਹਾ ਸੀ ਅਜੇ ਗੁਪਤਾ ਵੀ ਸਾਡੀ ਥਾਣਿਆਂ ਕਚਹਿਰੀਆਂ 'ਚ ਵੀ ਸੁਣੀ ਨਹੀਂ ਜਾਂਦੀ, ਚੱਲਦੀ ਨਹੀਂ ਗੀ, ਇਹ ਗੱਲ ਠੀਕ ਹੈ।
ਉਹ ਪਤਾ ਨਹੀਂ ਕਿੱਥੇ ਇਹਨਾਂ ਦਾ ਫਾਲਟ ਹੈ, ਚੱਲਦੀ ਘੱਟ ਆ, ਪਰ ਟੌਰ ਟਪੱਕਾ ਹੋਵੇ ਦਾ। ਮੈਂ ਵੇਖਿਆ ਜਿਹੜੇ ਇਹਨਾਂ ਦੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਦੋ ਦੋ ਤਿੰਨ ਤਿੰਨ ਗਨਮੈਨ ਲਈ ਫਿਰਦੇ ਨੇ। ਸੋ ਫੋਨ ਨੰਬਰ ਜਿਹੜੇ ਵੋਟਾਂ ਵੇਲੇ ਹੁੰਦੇ ਨੇ, ਉਹ ਬਦਲੇ ਜਾਂਦੇ ਨੇ, ਉਹ ਕੋਈ ਚੁੱਕਦਾ ਹੀ ਨਹੀਂ ਬਾਅਦ ਚੋਂ ਜਦੋਂ ਵੋਟਾਂ ਖਤਮ ਹੋ ਜਾਣ। ਜੇ ਕੋਈ ਚੁੱਕਦਾ ਤਾਂ ਉਹ ਕਹਿੰਦੇ ਨੇ ਸਾਹਿਬ ਜੀ ਬਿਜੀ ਨੇ, ਬਾਅਦ ਚ ਗੱਲ ਕਰਨਗੇ। ਉਹੀ ਐਮਐਲਏ ਜਿਹੜਾ ਆਮ ਆਦਮੀ ਬਣ ਕੇ ਵੋਟਾਂ ਲੈਣ ਆਉਂਦਾ ਰਿਹਾ, ਉਹ ਸਾਹਿਬ ਜੀ ਬਿਜੀ ਬਣ ਜਾਂਦਾ ਬਾਅਦ ਚ। ਤੇ ਬਸ ਇੱਥੇ ਹੀ ਸਾਰਾ ਫਾਲਟ ਹੈ, ਇੱਥੇ ਹੀ ਪ੍ਰੋਬਲਮ ਹੈ। ਤੇ ਇਹ ਪ੍ਰੋਬਲਮ ਜਿਹੜੀ ਆ, ਜਦੋਂ ਤੱਕ ਇਹ ਅਸਲੀ ਪ੍ਰੋਬਲਮ, ਅਸਲੀ ਫਾਲਟ ਤੱਕ ਹੱਥ ਨਹੀਂ ਪਾਉਂਦੇ, ਉਦੋਂ ਤੱਕ ਕੁਝ ਨਹੀਂ ਬਣਨਾ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਸਲੀ ਫਾਲਟ ਇਹਨਾਂ ਨੂੰ ਫੜਨਾ ਪੈਣਾ, ਉੱਥੇ ਹੱਥ ਪਾਉਣਾ ਪੈਣਾ। ਪਰ ਸ਼ਾਇਦ ਅਜੇ ਉੱਥੋਂ ਤੱਕ ਜਾਣਾ ਨਹੀਂ ਚਾਹੁੰਦੇ। ਆਪਣੜੇ ਗਿਰੇਬਾਨ 'ਚ ਨਾ ਅਕਾਲੀ ਦਲ ਨੇ ਝਾਕਿਆ ਚੱਜ ਨਾਲ। ਸੁਖਬੀਰ ਦੀ ਪ੍ਰਧਾਨਗੀ ਤੋਂ ਬਾਅਦ ਚਾਰ ਪੰਜ ਵਾਰ ਵੋਟਾਂ ਆਈਆਂ ਤੇ ਲਗਾਤਾਰ ਅਕਾਲੀ ਦਲ ਥੱਲੇ, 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 ਥੱਲੇ ਹੀ ਚਲਾ ਗਿਆ ਤੇ ਐਤਕੀ 11 ਥਾਵਾਂ ਤੇ ਜ਼ਮਾਨਤ ਜ਼ਬਤ ਹੋ ਗਈ ਤੇ ਉਹ ਵੀ ਅਜੇ ਮੰਥਨ ਕਰਨ ਨੂੰ ਤਿਆਰ ਨਹੀਂ, ਆਪਣੜੇ ਗਿਰੇਬਾਨ 'ਚ ਝਾਕਣ ਨੂੰ ਤਿਆਰ ਨਹੀਂ, ਸੁਖਬੀਰ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਅਸਲੀ ਕਾਰਨ ਤੇ ਹੱਥ ਨਹੀਂ ਪਾਉਣਾ ਚਾਹੁੰਦੀ। ਜਿਹੜਾ ਇਹਨਾਂ ਦਾ ਪ੍ਰਧਾਨ ਹੈ ਪ੍ਰਿੰਸੀਪਲ ਬੁੱਧਰਾਮ, ਮੈਂ ਕਹਿੰਦਾ ਕਿ ਉਹਨੇ ਸੰਗਠਨ ਹੀ ਨਹੀਂ ਬਣਾਇਆ। ਸਰਕਾਰ ਬਣ ਗਈ, ਉਸ ਤੋਂ ਬਾਅਦ ਜਿਹੜਾ ਪਿੰਡਾਂ ਤੱਕ ਇੱਕ ਸੰਗਠਨ ਹੋਣਾ ਚਾਹੀਦਾ ਸੀ ਵਲੰਟੀਅਰਾਂ ਨੂੰ ਨਾਲ ਲੈ ਕੇ, ਉਹ ਸੰਗਠਨ ਵੱਲ ਕਿਸੇ ਦਾ ਧਿਆਨ ਨਹੀਂ, ਕਿਸੇ ਦਾ ਜ਼ੋਰ ਨਹੀਂ। ਇਸੇ ਕਰਕੇ ਇਹ ਮਾਂਜੇ ਗਏ ਨੇ। ਔਰ 2027 ਦੀਆਂ ਚੋਣਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਐਮਐਲਏ ਗੁਪਤਾ ਕੱਲ੍ਹ ਬੋਲ ਰਿਹਾ ਸੀ ਖੁਦ, ਉਹ ਵੀਡੀਓ ਤੁਸੀਂ ਦੇਖੀ ਹੋਣੀ ਹੈ, ਉਹ ਕਹਿ ਰਿਹਾ ਸੀ ਕਿ 2027 ਚ ਸਾਡੇ ਨਾਲ ਬਹੁਤ ਭੈੜੀ ਹੋਣੀ ਆ। ਮੈਂ ਕਹਿੰਦਾ ਸੱਚੀ ਮੁੱਚੀ ਉਹਦੀ ਗੱਲ ਠੀਕ ਆ, ਬਹੁਤ ਭੈੜੀ ਹੋਣੀ ਆ, ਜੇਕਰ ਆਮ ਆਦਮੀ ਪਾਰਟੀ ਨੇ ਵਕਤ ਰਹਿੰਦਿਆਂ ਨਾ ਆਪਣੇ ਆਪ ਦੇ ਨੁਕਸ ਲੱਭੇ ਤਾਂ ਲਾਜ਼ਮੀ ਤੌਰ ਤੇ ਵੱਡਾ ਨੁਕਸਾਨ ਹੋਏਗਾ। ਕਿਸੇ ਹੋਰ ਤੇ ਚਿੜਨ ਜਾਂ ਖਿਝਣ ਨਾਲ ਕੁਝ ਨਹੀਂ ਬਣਨਾ।